ਤਾਂ ਸਾਡੇ ਨਾਲ ਬੀਬੀ ਜਗੀਰ ਕੌਰ ਜੁੜ ਗਏ ਨੇ ਫੋਨ ਲਾਈਨ ਤੇ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਤੁਸੀਂ ਪੜ੍ਹ ਲਿਆ ਹੋਣਾ ਸਾਰਾ ਬਿਆਨ ਬਿਕਰਮ ਮਜੀਠੀਆ ਹੋਰਾਂ ਦਾ, ਸਭ ਤੋਂ ਪਹਿਲਾ ਪ੍ਰਤੀਕਰਮ ਕਿਸ ਸੰਦਰਭ 'ਚ ਦੇਖ ਰਹੇ ਹੋ?
ਦੇਖੋ, ਮੈਂ ਤੇ ਪਰਮੇਸ਼ਰ ਦਾ ਸ਼ੁਕਰਾਨਾ ਕਰਦੀ ਹਾਂ ਕਿ ਲਗਾਤਾਰ ਵੀਹ ਸੌ ਪੰਦਰਾਂ ਤੋਂ ਲੈ ਕੇ ਖਾਸ ਕਰਕੇ ਜਿਹੜੀ ਕੌਮ ਦੀ ਹਾਲਾਤ ਬਣੀ ਹੋਈ ਹੈ, ਉਹ ਸਾਰੇ ਪੀੜਤ ਨੇ।
ਜੀ ਜੀ
ਵਿੱਚ ਪਾਰਟੀ ਦੇ ਸਾਰੇ ਉਸ ਵੇਲੇ ਇਹ ਮਦਈ ਸਨ ਕਿ ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗ ਕੇ ਇਕੱਠੇ ਹੋ ਕੇ ਪਾਰਟੀ ਵੀ ਤਕੜੀ ਕਰੀਏ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਵੀ ਬਹਾਲ ਕਰੀਏ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਜਿਹੜੀ ਹੈ ਉਹਨੂੰ ਵੀ ਮਜ਼ਬੂਤ ਰੱਖੀਏ। ਔਰ ਬੜੇ ਜ਼ੋਰ ਲਾਉਣ ਤੋਂ ਬਾਅਦ ਅਸੀਂ ਹਾਰ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਗਏ ਸੀ, ਉਹਦਾ ਮਕਸਦ ਹੀ ਇਹ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਦਾ ਕਿ ਅਸੀਂ ਉੱਥੇ ਫਰਿਆਦ ਕਰਕੇ ਜਿਹੜੀਆਂ ਗਲਤੀਆਂ ਨੇ ਉਹ ਆਪਣੀ ਝੋਲੀ 'ਚ ਪਾ ਕੇ ਮਾਫੀ ਮੰਗ ਸਕੀਏ। ਔਰ ਹੋਇਆ, ਦੋ ਦਸੰਬਰ ਆਇਆ, ਲੰਬੇ ਸਮੇਂ ਤੋਂ ਬਾਅਦ ਦੋ ਦਸੰਬਰ ਆਇਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਬਾਕੀ ਸਾਰੇ ਅਸੀਂ ਜਾ ਕੇ ਕਟਹਿਰੇ 'ਚ ਖੜੇ ਹੋਏ। ਜਿੰਨਾ ਜਿੰਨਾ ਦੋਸ਼ ਸੀ, ਜਿੰਨੀ ਜਿੰਨੀ ਗਲਤੀ ਸੀ, ਜਿੰਨਾ ਜਿੰਨਾ ਗੁਨਾਹ ਸੀ, ਅਸੀਂ ਝੋਲੀ 'ਚ ਵੀ ਪਾਇਆ, ਮਾਫੀ ਵੀ ਮੰਗੀ।
ਜੀ
ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਜਾਰੀ ਹੋਇਆ। ਸਾਰੀ ਕੌਮ ਨੇ ਸਕੂਨ ਮਹਿਸੂਸ ਕੀਤਾ ਜਦੋਂ ਉਹਨਾਂ ਨੇ ਸਾਨੂੰ ਸੇਵਾਵਾਂ ਲਾਈਆਂ ਜਾਂ ਸਾਨੂੰ ਕੋਈ ਸਜ਼ਾਵਾਂ ਸੁਣਾਈਆਂ ਜਾਂ ਸਾਨੂੰ ਤਨਖਾਹ ਲਾਈ ਜਾਂ ਸਾਡੀ ਸਾਡੇ ਵਰਗਿਆਂ ਨੂੰ ਸੇਵਾ ਲਾਈ। ਜਿੰਨੇ ਜਿੰਨੇ ਅਸੀਂ ਭਾਗੀਵਾਲ ਸੀ, ਸਭਨਾਂ ਨੂੰ ਉਹਨਾਂ ਨੇ ਆਪਣੇ ਹੁਕਮਨਾਮੇ ਦੇ ਵਿੱਚ ਉਪਦੇਸ਼ ਕੀਤਾ।
ਜੀ
ਮੈਂ ਸਮਝਦੀ ਹਾਂ ਕਿ ਉਸ ਵੇਲੇ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਸੀ ਕਿ ਸਾਰੀ ਸੰਸਥਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਹਨੂੰ ਮਜ਼ਬੂਤ ਕਰਨ ਲਈ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਔਰ ਸਾਰੇ ਇਸ ਗੱਲ ਦੇ ਉੱਤੇ ਸੰਤੁਸ਼ਟ ਹੋਏ।
ਜੀ
ਸੰਤੁਸ਼ਟੀ ਇਸ ਲਈ ਸੀ ਵੀ ਅਸੀਂ ਕਮ ਸੇ ਕਮ ਆਪਣੀ ਸੰਸਥਾ ਨੂੰ ਮੁੜ ਕੇ ਸੁਰਜੀਤ ਕਰ ਸਕਦੇ ਹਾਂ, ਪੁਨਰ ਸੁਰਜੀਤੀ ਹੋ ਸਕਦੀ ਸੀ। ਪਰ ਅਫਸੋਸ ਕਿ ਉਸ ਤੋਂ ਬਾਅਦ ਜਿਹੜੇ ਇਹਨਾਂ ਇੱਕ ਮਹੀਨੇ ਦੇ ਵਿੱਚ ਜਾਂ ਛੱਬੀ ਦਿਨਾਂ 'ਚ, ਅਠਾਈ ਦਿਨਾਂ 'ਚ ਜੋ ਵਰਤਾਰਾ ਹੋਇਆ, ਉਸ ਵਰਤਾਰੇ ਦੇ ਨਾਲ ਮੇਰਾ ਖਿਆਲ ਹੈ ਹਰ ਸਿੱਖ ਕਿਤੇ ਵੀ ਬੈਠਾ ਹੋਇਆ ਉਹ ਸਾਰੇ ਵਲੂੰਧਰੇ ਗਏ। ਸਾਡੇ ਵਰਕਰਾਂ ਦੇ ਵਿੱਚ ਵੀ, ਸਾਡੇ ਲੀਡਰਾਂ ਦੇ ਵਿੱਚ ਵੀ ਬਹੁਤ ਵੱਡੀ ਤੜਪ ਸੀ, ਬਹੁਤ ਵੱਡੀ ਪੀੜ ਸੀ, ਬਹੁਤ ਵੱਡੀ ਤਕਲੀਫ ਸੀ। ਔਰ ਮੈਂ ਸਮਝਦੀ ਹਾਂ ਕਿ ਅੰਦਰੋਂ ਅੰਦਰ ਸਾਰੇ ਦੁਖੀ ਸੀ, ਸਾਰੇ ਟੁੱਟੇ ਪਏ ਸੀ। ਅਜੇ ਅਜੇ ਬਹੁਤ ਸਾਰੇ ਕੱਲ੍ਹ ਤੱਕ ਆਉਣਗੇ। ਮੈਂ ਤੁਹਾਨੂੰ ਸਾਫ਼ ਕੱਲ੍ਹ ਵੀ ਕਿਹਾ ਸੀਗਾ ਕਿ ਬਹੁਤ ਸਾਰੇ ਵਰਕਰ ਜਿਹੜੇ ਅੱਜ ਲੀਡਰ ਜਿਹੜੇ ਅੱਜ ਸੁਖਬੀਰ ਸਿੰਘ ਬਾਦਲ ਨਾਲ ਕੱਲ੍ਹ ਨੂੰ ਨਹੀਂ ਹੋਣਗੇ, ਕਿਉਂਕਿ ਸਾਨੂੰ ਪਤਾ ਹੈ ਹਰ ਇੱਕ ਦੇ ਅੰਦਰ ਦੀ ਹਾਲਾਤ ਕੀ ਹੈ।
ਜੀ ਹੂੰ
ਕੋਈ ਨਹੀਂ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਅਸੀਂ ਟੁੱਟ ਜਾਈਏ, ਕੋਈ ਨਹੀਂ ਚਾਹੁੰਦਾ ਕਿ ਅਸੀਂ ਸ਼੍ਰੀ ਜਿਹਨੂੰ ਅਸੀਂ ਰੋਜ਼ ਨਾਅਰੇ ਲਾਉਂਦੇ ਹਾਂ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਉਹ ਤੋਂ ਅਸੀਂ ਟੁੱਟ ਜਾਈਏ।
ਜੀ
ਸੋ ਮੈਂ ਸਮਝਦੀ ਹਾਂ ਜਿਹੜੀਆਂ ਗੱਲਾਂ ਸਾਰਿਆਂ ਦੇ ਮਨਾਂ 'ਚ ਸੀ, ਅੱਜ ਕੱਲ੍ਹ ਦੀ ਜਿਹੜੀ ਪੀੜਾ ਲਗਾਤਾਰ ਇੱਕ ਮਹੀਨੇ ਦੇ ਵਿੱਚ ਚੱਲ ਰਹੀ ਸੀ ਉਹ ਸਾਰੇ ਤੇ ਬਾਹਰ ਆ ਰਹੀ ਹੈ। ਮੈਂ ਧੰਨਵਾਦ ਕਰਦੀ ਹਾਂ, welcome ਕਰਦੀ ਹਾਂ ਕਿ ਅੱਜ ਸਾਡੇ ਲੀਡਰਾਂ ਨੇ ਜਿਹੜੇ ਉਦੋਂ ਨਾਲ ਹੀ ਸਾਡੇ ਸਾਰੇ ਦੁਖੀ ਸਨ, ਪੀੜਤ ਸਨ, ਅੱਜ ਉਹ ਹਾਰ ਕੇ ਬੋਲੇ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦੀ ਕਿਉਂਕਿ ਇਹ ਧਰਤੀ ਪੰਜਾਬ ਦੀ ਲਹੂ ਲੁਹਾਨ ਹੋਈ ਸਾਡੇ ਬਜ਼ੁਰਗਾਂ ਦੇ ਖੂਨ ਦੇ ਨਾਲ, ਬੜੀਆਂ ਕੁਰਬਾਨੀਆਂ ਹੋਈਆਂ। ਸ਼੍ਰੋਮਣੀ ਅਕਾਲੀ ਦਲ ਜਿਸ ਮਕਸਦ ਲਈ ਬਣਿਆ ਸੀ, ਜੇ ਅਸੀਂ ਉਹ ਪਹਿਰੇਦਾਰੀ ਨਾ ਕਰ ਸਕੇ ਤਾਂ ਫਿਰ ਕੀ ਫਾਇਦਾ ਸਾਡੀ ਸਿਆਸਤ ਦਾ, ਸਾਡੀਆਂ ਕੁਰਸੀਆਂ ਦਾ। ਅਸੀਂ ਜੇ ਉਧਰ ਵੀ ਕਮਜ਼ੋਰ ਹੋਏ ਤੇ ਜਿਹੜੀ ਤਖਤਾਂ ਦੀ ਮਹਾਨਤਾ ਨੂੰ ਵੀ ਠੇਸ ਪਹੁੰਚਾਤੀ। ਮੇਰਾ ਖਿਆਲ ਹੈ ਕਿ ਅੱਜ ਬਹੁਤ ਵਧੀਆ ਸਟੈਪ ਉਹਨਾਂ ਨੇ ਲਿਆ ਔਰ ਸਾਰਿਆਂ ਨੂੰ ਇੱਕ ਬੜੀ ਵੱਡੀ ਜਾਏਗੀ ਇਹ ਇਹ ਅਗਵਾਈ ਵੀ ਜਾਏਗੀ ਕਿ ਅਸੀਂ ਸਾਰੇ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ।
ਅੱਛਾ ਬੀਬੀ ਜੀ, ਇਹਦੇ 'ਚ ਇੱਕ ਚੀਜ਼ ਦਾ ਹੋਰ ਜ਼ਿਕਰ ਹੈ। ਇੱਕ ਗੱਲ ਤੇ ਆਪਾਂ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਜਿਨ੍ਹਾਂ ਨੂੰ ਹਟਾਇਆ ਗਿਆ, ਇੱਕ ਤੇ ਇਸ ਚੀਜ਼ ਦਾ ਜ਼ਿਕਰ ਹੈ। ਦੂਜਾ ਜ਼ਿਕਰ ਜਿਹੜਾ ਜ਼ੋਰ ਦੇ ਕੇ ਕੀਤਾ ਗਿਆ ਬਿਕਰਮ ਮਜੀਠੀਆ ਜਾਂ ਬਾਕੀ ਆਗੂਆਂ ਵੱਲੋਂ, ਉਹ ਕਿਹਾ ਗਿਆ ਕਿ ਜਿਹੜੀ ਜਿਹੜੀ ਸੁਧਾਰ ਲਹਿਰ ਬਣੀ ਸੀ, ਜਿਹਨਾਂ ਜਿਹੜੇ ਪਾਸੇ ਤੁਸੀਂ ਵੀ ਖੜੇ ਸੀ, ਕਿ ਉਹਨਾਂ ਦੇ ਨਾਲ ਜੋ ਆਦੇਸ਼ ਹੋਏ ਸੀ ਦੋ ਦਸੰਬਰ ਦੇ, ਉਹਦੇ 'ਚ ਪੰਥਕ ਏਕਤਾ ਦੇ ਲਈ ਜਾਂ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਅੱਡੋ ਅੱਡੀ ਚੁੱਲ੍ਹੇ ਤੇ ਆ ਕੇ ਇੱਕ ਬਣਾ ਲਓ, ਉਸ ਨੂੰ ਲੈ ਕੇ ਕੋਈ ਐਫਰਟ ਨਹੀਂ ਕੀਤਾ ਗਿਆ।
ਜੀ ਬਿਲਕੁਲ ਸਹੀ ਕਿਹਾ ਉਹਨਾਂ ਨੇ।
ਹਾਂ,
ਅਸੀਂ ਉਸੇ ਦਿਨ ਜਿਸ ਦਿਨ ਸੇਵਾ ਪੂਰੀ ਕੀਤੀ, ਉਸੇ ਦਿਨ ਅਸੀਂ ਸਾਰਿਆਂ ਨੇ ਉੱਥੇ ਜਾ ਕੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਮੀਟਿੰਗ ਵੀ ਕੀਤੀ ਕਿ ਅੱਜ ਤੋਂ ਲੈ ਕੇ ਅਸੀਂ ਕੋਈ ਵੱਖਰੀ ਕਾਰਵਾਈ ਨਹੀਂ ਕਰਾਂਗੇ।
ਹੂੰ
ਸਾਡੇ ਮਨ 'ਚ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਇਹ ਭਰਤੀ ਕਰੇਗੀ, ਅਸੀਂ ਜਾ ਕੇ ਕਾਪੀਆਂ ਲਵਾਂਗੇ, ਇਸ਼ੂ ਕਰਾਵਾਂਗੇ, ਅਸੀਂ ਭਰਤੀ ਸ਼ੁਰੂ ਕਰਾਂਗੇ। ਆਟੋਮੈਟਿਕਲੀ ਸਾਡੇ ਮਨਾਂ 'ਚ ਇੱਕ ਦੂਜੇ ਨਾਲ ਜਿਹੜਾ ਮਨ ਮੁਟਾਵ ਹੈ ਦੂਰ ਹੋ ਜਾਏਗਾ, ਮਤਭੇਦ ਖਤਮ ਹੋ ਜਾਣਗੇ, ਅਸੀਂ ਇੱਕ ਪਲੇਟਫਾਰਮ ਤੇ ਹੋਵਾਂਗੇ। ਪਰ ਉਹਨਾਂ ਨੇ ਉਲਟਾ ਕੰਮ ਸ਼ੁਰੂ ਕਰ ਦਿੱਤਾ। ਜੋ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੇ ਵੱਖਰੇ ਹੋਏ ਜਾਂ ਉੱਥੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਹਨਾਂ ਨੂੰ ਸਬਕ ਸਿਖਾਵਾਂਗੇ। ਉਹ ਸਬਕ ਸਿਖਾਉਣ ਦੀ ਗੱਲ ਕਰਦੇ ਰਹੇ।
ਹੂੰ
ਔਰ ਇਹ ਜਿਹੜੀ ਉਹਨਾਂ ਗੱਲ ਕਹੀ ਨਾ, ਇੱਕ ਵਿਅਕਤੀ ਦੀ ਨਹੀਂ ਗੱਲ, ਇੱਥੇ ਸੰਸਥਾਵਾਂ ਦੀ ਗੱਲ ਹੈ, ਸਿਧਾਂਤਾਂ ਦੀ ਗੱਲ ਹੈ, ਮਰਿਆਦਾ ਦੀ ਗੱਲ ਹੈ, ਉਹਦੀ ਬਹੁਤ ਵੱਡੀ ਸਰਵਉੱਚਤਾ ਦੀ ਗੱਲ ਹੈ, ਆਜ਼ਾਦ ਹਸਤੀ ਦੀ ਗੱਲ ਹੈ। ਤੇ ਉਹ ਗੱਲਾਂ ਸਾਰਿਆਂ ਦੇ ਮਨਾਂ 'ਚ ਸੀ ਔਰ ਸਾਰਿਆਂ ਨੂੰ ਸਕੂਨ ਸੀ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਦੇ ਹੋਏ ਆ ਇਕੱਠੇ ਹੋਵਾਂਗੇ।
ਜੀ।
ਪਰ ਜਦੋਂ ਉਹਨੂੰ ਵੀ ਤੋੜ ਦਿੱਤਾ ਗਿਆ, ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਨਾ ਮੰਨੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ ਮੰਨੀ, ਤੇ ਫਿਰ ਆਪਾਂ ਜਾਂਦੇ ਕਿੱਧਰ? ਹਾਰ ਕੇ ਪੰਜ ਮੈਂਬਰੀ ਕਮੇਟੀ ਦਾ ਕੀਤਾ ਤੇ ਅੱਜ ਜੋ ਹਾਲਾਤ ਹੋਏ ਹੈ, ਅੱਜ ਸਾਰੇ ਪੀੜਤ ਹੈ। ਮੈਂ ਕੱਲ੍ਹ ਦੀ ਬਹੁਤ ਸਾਰੇ ਲੀਡਰਾਂ ਨਾਲ ਗੱਲ ਹੋਈ ਸਾਡੀ, ਬਹੁਤ ਸਾਰੇ ਵਰਕਰਾਂ ਨਾਲ ਹੋਈ ਹੈ ਔਰ ਸਾਰੇ ਇਸ ਗੱਲ ਤੋਂ ਦੁਖੀ ਹੈ। ਤੇ ਮੈਂ ਅੱਜ ਵੀ ਤੁਹਾਨੂੰ ਕਹਿੰਦੀ ਹਾਂ, ਇਸ ਤੋਂ ਬਾਅਦ ਕੱਲ੍ਹ ਨੂੰ ਹੋਰ ਬਹੁਤ ਸਾਰੇ ਲੀਡਰ, ਬਹੁਤ ਸਾਰੇ ਵਰਕਰ ਜਿਹੜੇ ਹੈ ਉਹ ਇਸ ਤੋਂ ਦੁਖੀ ਹੋਏ ਇੱਥੇ ਜਿਹੜਾ ਜਵਾਬ ਦੇਣਗੇ।
ਅੱਛਾ, ਤੁਹਾਡੀ ਬੀਬੀ ਜੀ ਮਜੀਠੀਆ ਸਾਹਿਬ ਨਾਲ ਕੋਈ ਪਿਛਲੇ ਦਿਨਾਂ 'ਚ ਗੱਲ ਹੋਈ?
ਨਹੀਂ, ਮੇਰੀ ਗੱਲ ਨਹੀਂ ਹੋਈ ਸੀ, ਮੈਂ ਐਵੇਂ ਝੂਠ ਬੋਲਾਂ।
ਹੂੰ
ਵੈਸੇ ਮੈਨੂੰ ਇਹ ਪਤਾ ਸੀਗਾ ਕਿ ਕੱਲ੍ਹ ਦਾ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਉਹ ਪ੍ਰੈਸ ਕਾਨਫਰੰਸ ਛੇਤੀ ਕਰ ਰਹੇ।
ਹੂੰ ਅੱਛਾ, ਉਹ ਪ੍ਰੈਸ ਕਾਨਫਰੰਸ ਕਰਨਗੇ ਹੁਣ ਅਗਲੇ ਦਿਨਾਂ 'ਚ?
ਮਤਲਬ ਕੱਲ੍ਹ ਜਿਹੜਾ ਹੋਇਆ ਸੀ ਨਾ ਵੀ ਪ੍ਰੈਸ ਨੋਟ ਦੇਣਗੇ ਜਾਂ ਪ੍ਰੈਸ ਨੂੰ ਭੇਜਣਗੇ ਜਾਂ ਉਹ ਇਹਦੇ ਖਿਲਾਫ ਕੱਲ੍ਹ ਦਾ ਸਾਨੂੰ ਪਤਾ ਸੀਗਾ ਜੀ।
ਅੱਛਾ, ਆਪਣਾ ਬਿਆਨ ਜਾਰੀ ਕਰਨਗੇ। ਠੀਕ ਹੈ, ਧੰਨਵਾਦ ਬੀਬੀ ਜੀ, ਸ਼ੁਕਰੀਆ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਬੀਬੀ ਜਗੀਰ ਕੌਰ, ਜਿੰਨੇ ਵੀ ਆਗੂ ਨੇ, ਪਰਮਿੰਦਰ ਢੀਂਡਸਾ ਹੋਣ, manpreet Ayali ਹੋਣ, ਬੀਬੀ ਜਗੀਰ ਕੌਰ ਹੋਣ, ਸਾਰਿਆਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਕਾਲੀ ਦਲ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਫੋਲੋ ਨਹੀਂ ਕੀਤਾ ਗਿਆ ਜਿਹੜੇ ਦੋ ਦਸੰਬਰ ਦੇ ਫੈਸਲੇ ਸੀ, ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਸੀ।
ਮਿਹਰਬਾਨੀ, ਮਿਹਰਬਾਨੀ।